ਕੁੜੀਆਂ ਮਿਲੀਆਂ ਮੈਨੂੰ, ਹੈ ਉਹ ਖੜੀਆਂ ਨੇ, ਹਾਂ। ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ ਸੱਠ ਕਿਲੋ ਚੱਕ ਸਕਦੀਆਂ? ਬਿਲਕੁਲ ਸਹੀ ਗੱਲ ਹੈ। ਰੂਲ ਬਣਾਤਾ, ਕਹਿੰਦੇ ਜੀ ਸੱਠ ਕਿਲੋ ਹੀ ਚੱਕਣਾ। ਅੱਜ ਹੀ ਫਾਈਲ ਮੰਗਾਉਂਗਾ ਔਰ ਭੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ। ਇਹ ਕਿੱਥੇ ਰੂਲ ਬਣਾਤੇ, ਪਤਾ ਨਹੀਂ ਕਿੱਥੇ। ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ, ਪਾਸ ਕਰ ਗਈਆਂ। ਜਦੋਂ ਉਹ ਜਿਹੜੀ ਐਕਸ ਜਿਹੜੀ ਪ੍ਰੈਕਟਿਸ ਹੁੰਦੀ ਹੈ, ਜਿਹਨੂੰ ਕੀ ਕਹਿੰਦੇ ਆਪਾਂ, ਜਿਹੜਾ ਫਿਜ਼ੀਕਲ ਟੈਸਟ ਹੁੰਦਾ ਹੈ, ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ, ਸਿੱਧਾ ਹੀ ਕਰਤਾ ਵੀ ਸੱਠ ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ, ਵੀ ਜੇ ਕੋਈ ਅੱਗ ਲੱਗ ਗਈ, ਸੱਠ ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ, ਸੱਠ ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ। ਰੂਲ ਚ ਪਾਤਾ। ਮੁੰਡਿਆਂ ਨੇ ਤਾਂ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ, ਕਿੱਥੇ ਹੋਣਗੀਆਂ? ਹੈ ਉਹ ਖੜੀਆਂ ਨੇ, ਹਾਂ। ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ ਸੱਠ ਕਿਲੋ ਚੱਕ ਸਕਦੀਆਂ? ਬਿਲਕੁਲ ਸਹੀ ਗੱਲ ਹੈ। ਰੂਲ ਬਣਾਤਾ, ਕਹਿੰਦੇ ਜੀ ਸੱਠ ਕਿਲੋ ਹੀ ਚੱਕਣਾ। ਅੱਛਾ, ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਉਹ ਸੱਠ ਕਿਲੋ ਦੀ ਹੋਊਗਾ ਬਸ, ਕੋਈ ਚਾਲੀ ਦਾ ਵੀ ਹੋ ਸਕਦਾ ਹੈ, ਕੋਈ ਬੱਚਾ ਵੀ ਹੋ ਸਕਦਾ ਉੱਥੇ ਨਾ, ਸੱਠ ਕਿਲੋ ਰੂਲ ਬਣਾਤੇ ਯਾਰ। ਉਧਰੋਂ ਤਾਹਾਂ ਰੂਲਾਂ ਨੂੰ ਦੇਖਣ ਵਾਲੇ ਇਹੋ ਜਿਹੇ ਆਪਣੇ ਆ ਗਏ, ਉਹ ਸਨਾਵਰ ਚ ਪੜ੍ਹ ਕੇ ਆਇਆ, ਕੋਈ ਦੂਨ ਚੋਂ ਪੜ੍ਹ ਕੇ ਆਇਆ, ਪੰਜਾਬੀ ਆਉਂਦੀ ਨਹੀਂ, ਆਪਦੇ ਬਾਪੂ ਨੂੰ ਕਹੀ ਜਾਂਦੇ ਰਹੇ ਆ ਮੇਰੇ ਪਿਤਾ ਸਮਾਨ ਹੈ। ਉਹ ਰੂਲਾਂ ਨੂੰ ਫੋਲੋ, ਹਾਂ ਠੀਕ ਹੈ ਜੀ ਸੱਠ ਕਿਲੋ। ਹੁਣ ਅੱਜ ਹੀ ਮੈਂ ਜਾਊਂਗਾ। ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ 'ਚ ਕਲਿੱਕ ਕਰ ਜਾਂਦੀਆਂ ਨੇ ਵੀ ਐਂ ਕਿਉਂ ਹੋ ਗਿਆ, ਵੀ ਕਿਹਨੇ ਬਣਾਏ ਰੂਲ ਇਹ, ਕਿਉਂ ਨਹੀਂ ਚੇਂਜ ਹੋ ਸਕਦੇ? ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ। ਕੁੜੀਆਂ ਕ੍ਰਿਕਟ ਖੇਡਦੀਆਂ, ਕੁੜੀਆਂ ਦੇ ਛੱਕੇ ਵੀ ਹੈਗੇ ਨੇ, ਪਰ ਗਰਾਊਂਡ ਥੋੜਾ ਛੋਟਾ ਹੁੰਦਾ। ਪਰਮਾਤਮਾ ਚਲੋ ਜੈਂਡਰ ਇਕੁਐਲਿਸ਼ਨ ਤਾਂ ਹੈਗੀ ਹੈ, ਮੁੰਡੇ ਕੁੜੀਆਂ ਨੌਕਰੀ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਨੰਬਰਾਂ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਹਮੇਸ਼ਾ ਫਸਟ ਹੀ ਆਉਂਦੀਆਂ ਨੇ। ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ? ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ। ਅੱਜ ਹੀ ਫਾਈਲ ਮੰਗਾਉਂਗਾ ਔਰ ਭੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ। ਇਹ ਕਿੱਥੇ ਰੂਲ ਬਣਾਤੇ, ਪਤਾ ਨਹੀਂ ਕਿੱਥੇ। ਅੱਛਾ ਜੀ, ਮੈਂ ਬਿਜਲੀ ਵਾਲੇ ਬੁਲਾ ਲਏ, ਬਿਜਲੀ ਬੋਰਡ ਵਾਲੇ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਤਾ ਵੀ ਅੱਠ ਘੰਟਿਆਂ 'ਚ ਝੋਨਾ ਜਿਹੜਾ ਉਹਨੂੰ ਪਾਣੀ ਮਿਲ ਜਾਂਦਾ ਸਾਰਾ। ਤੁਸੀਂ ਅੱਠ ਘੰਟੇ ਦਿੰਦੇ ਹੋ ਨਾ, ਅੱਠ ਘੰਟੇ? ਕਹਿੰਦੇ ਹਾਂਜੀ। ਕਿਹਨੇ ਕਹਿਤਾ ਵੀ ਅੱਠ ਘੰਟਿਆਂ 'ਚ ਸਾਰਾ ਝੋਨਾ ਜਿਹੜਾ ਹੈ ਉਹ 'ਚ ਪਾਣੀ, ਔਰ ਅੱਠ ਘੰਟਿਆਂ 'ਚ ਵੀ ਦੋ ਦੋ ਘੰਟਿਆਂ ਬਾਅਦ ਅੱਧੇ ਅੱਧੇ ਘੰਟੇ ਦੇ ਕੱਟ ਲਾਉਣੇ, ਖਾਲ ਮਰ ਜਾਂਦਾ। ਮੈਂ ਮੈਂ ਪੁੱਛਿਆ ਖਾਲ ਮਰਨਾ ਪਤਾ ਹੈ ਤੁਹਾਨੂੰ? ਕਹਿੰਦੇ ਨਹੀਂ ਜੀ। ਮੈਂ ਕਿਹਾ ਵੀ ਅੱਠ ਘੰਟੇ ਕਿਵੇਂ ਬਣਾਤੇ ਤੁਸੀਂ? ਕਹਿੰਦੇ ਸੈਕਟਰੀ ਲੈਵਲ ਦੀ ਮੀਟਿੰਗ ਹੋਈ ਸੀ, ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ, ਉਹ ਚ ਡਿਸਾਈਡ ਕੀਤਾ ਗਿਆ। ਅੱਛਾ ਅੱਛਾ। ਮੈंने ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ ਤੁਹਾਡੀ? ਕਹਿੰਦੇ ਇਹ ਕੀ ਹੋਤਾ ਹੈ? ਮੈਂ ਕਿਹਾ ਨੱਕਾ, ਕਦੇ ਨੱਕੇ ਤੇ ਬਹਿ ਕੇ ਮੀਟਿੰਗ ਕੀਤੀ ਹੈ ਵੀ ਅੱਠ ਘੰਟਿਆਂ 'ਚ ਖਾ ਕਿਆਰਾ ਭਰਦਾ ਜਾਂ ਨਹੀਂ? ਨਹੀਂ ਕਹਿੰਦਾ। ਮੈਂ ਕਿਹਾ ਆਪਾਂ ਨੱਕਾ ਲੈਵਲ ਦੀ ਮੀਟਿੰਗ ਰੱਖਾਂਗੇ ਅੱਗੇ। ਯਾਰ ਕਮਾਲ ਹੈ ਯਾਰ। ਮੈਂ ਕਿਹਾ ਇੱਕ ਕੰਮ ਕਰੋ, ਤੁਸੀਂ ਚਾਰ ਦਿਨਾਂ 'ਚ ਅੱਠ ਅੱਠ ਘੰਟੇ ਦਿਓਗੇ ਬਿਜਲੀ, ਉਹ ਵੀ ਕੱਟ ਕੱਟ ਕੇ। ਜ਼ਿਮੀਂਦਾਰ ਜਿਹੜਾ ਚਾਰੇ ਦਿਨ ਅੱਠ ਅੱਠ ਘੰਟੇ ਉਹਨੇ ਖੜਨ ਨਹੀਂ ਦੇਣਾ ਟਿਊਬਵੈਲ। ਤੁਸੀਂ ਕੰਮ ਕਰੋ, ਚਾਰ ਦਿਨਾਂ 'ਚ ਦਿੰਦੇ ਹੋ ਬੱਤੀ ਘੰਟੇ, ਤੁਸੀਂ ਤਿੰਨ ਦਿਨ ਗਿਆਰਾਂ ਗਿਆਰਾਂ ਘੰਟੇ ਦਿਓ। ਕੋਈ ਜ਼ਿਮੀਂਦਾਰ ਪਾਗਲ ਨਹੀਂ ਹੈਗਾ ਵੀ ਵੱਟਾਂ ਤੋੜ ਕੇ ਦੂਜੇ ਦੇ ਖੇਤ 'ਚ ਪਾਣੀ ਪਾ ਦੂਗਾ ਵੀ ਚਲੋ ਬਿਜਲੀ ਹੈਗੀ ਹੈ। ਉਹ ਨੌ ਜਾਂ ਦਸ ਘੰਟਿਆਂ ਬਾਅਦ ਮੋਟਰ ਬੰਦ ਕਰ ਦੂਗਾ। ਉਹ ਤੋਂ ਬਾਅਦ ਤਿੰਨ ਚਾਰ ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। ਮੈਂ ਕਿਹਾ ਹਫ਼ਤੇ 'ਚ ਕਿੰਨੀ ਦਿੰਦੇ ਹੋ? ਕਹਿੰਦੇ ਜੀ ਅੱਠ ਨੂੰ ਲਾ ਲਓ ਜੀ ਛਪੰਜਾ, ਅੱਠ ਸੱਤ ਛਪੰਜਾ। ਮੈਂ ਕਿਹਾ ਮੈਂ ਕਿੰਨੀ ਕਹਿਣਾ? ਕਹਿੰਦੇ ਤਿੰਨ ਦਿਨਾਂ 'ਚ ਤੇਤੀ। ਮੈਂ ਕਿਹਾ ਇੱਕ ਪਾਸੇ ਤੁਹਾਡਾ ਹਫ਼ਤਾ ਤੇਤੀ ਨਾਲ ਸਰਦਾ, ਇੱਕ ਪਾਸੇ ਛਪੰਜਾ ਘੰਟੇ ਹੈ। ਨਾਲੇ ਤਾਂ ਇੱਕੀ ਘੰਟੇ ਬਚਦੇ ਐ, ਨਾਲੇ ਉਹ ਖੁਸ਼ ਵੀ ਕਮਾਲ ਹੈ ਯਾਰ, ਆਪ ਮੋਟਰ ਬੰਦ ਕਰਕੇ ਆਈ ਦੀ ਐ, ਇੰਨੀ ਬਿਜਲੀ ਆਮ ਹੋ ਗਈ। ਅੱਠ ਘੰਟਿਆਂ ਨਾਲ ਪਤਾ ਨਹੀਂ ਕਿਉਂ ਉਹਨਾਂ ਨੇ ਬੈਰ ਪਾ ਰੱਖਿਆ ਹੈ। ਜਾਂ ਸਹੀ ਗੱਲ ਹੈ ਨਾ? ਹਾਂ, ਚਾਰ ਚਾਰ ਦਿਨਾਂ ਦੇਣਗੇ ਬੱਤੀ ਘੰਟੇ, ਮੈਂ ਮੰਗਦਾ ਤੇਤੀ ਘੰਟੇ। ਇਧਰੋਂ ਘੰਟੇ ਦਾ ਹੀ ਫਰਕ ਪਿਆ, ਪਰ ਜਿਹੜੇ ਤਿੰਨ ਦਿਨ ਉਹ ਨੇ ਨਹੀਂ ਚਲਾਉਣੀ ਉਹ ਕਿੱਧਰ ਗਏ ਫਿਰ? ਇਸ ਲੈਵਲ ਤੇ ਸੋਚਦੇ। ਬਿਜਲੀ ਵੀ ਬਚਾਉਣੀ ਹੈ, ਥੱਲੋਂ ਪਾਣੀ ਵੀ ਬਚਾਉਣਾ ਹੈ, ਪਰ ਤੁਹਾਨੂੰ ਬਿਜਲੀ ਦੀ ਘਾਟ ਵੀ ਨਹੀਂ ਆਉਣ ਦੇਣੀ, ਤੁਹਾਡੀ ਫਸਲ ਵੀ ਚੱਕਣੀ ਹੈ, ਦੇਸ਼ ਪੰਜਾਬ ਦਾ ਵੀ ਨਾਮ ਰੌਸ਼ਨ ਕਰਨਾ। ਕਹਿੰਦੇ ਛੱਬੀ ਜਨਵਰੀ ਦੀ ਝਾਕੀ ਨਹੀਂ ਹੋਊ ਪੰਜਾਬ ਦੀ। ਮੈਂ ਕਿਹਾ ਮਨਾ ਲਓਗੇ ਸਾਡੇ ਬਿਨਾਂ ਫਿਰ? ਛੱਬੀ ਜਨਵਰੀ ਪੰਦਰਾਂ ਅਗਸਤ ਸਾਡੇ ਬਿਨਾਂ ਮਨਾ ਲਓਗੇ? ਸਾਡੇ ਕੋਲ ਤਾਂ ਨੱਬੇ ਪਰਸੈਂਟ ਤਾਂ ਸਾਡੇ ਕੁਰਬਾਨੀਆਂ ਸਾਡੀਆਂ ਆਜ਼ਾਦੀ 'ਚ ਨੇ, ਕਾਰਗਿਲ 'ਚ ਨੇ, ਗਦਰੀ ਬਾਬਿਆਂ ਕੋਲ ਨੇ, ਕਰਤਾਰ ਸਰਾਭਿਆਂ ਕੋਲ ਨੇ, ਤੇ ਤੁਸੀਂ ਸਾਡੇ ਬਿਨਾਂ ਮਨਾ ਲਓਗੇ? ਉਹੀ ਝਾਕੀਆਂ ਪਹਿਲਾਂ ਤਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ ਨਾ, ਐਵੇਂ ਡੂਮਣੇ 'ਚ ਡਲਾ ਮਾਰ ਲਿਆ ਉਹਨਾਂ ਨੇ। ਪਹਿਲਾਂ ਛੱਬੀ ਜਨਵਰੀ ਨੂੰ ਦਿਖਾਉਣੀਆਂ ਸੀ, ਹੁਣ ਮੈਂ ਦਸ ਬਣਾ ਰੱਖੀਆਂ ਨੇ, ਪੂਰੇ ਪੰਜਾਬ 'ਚ ਫਿਰਦੀਆਂ ਨੇ, ਸਾਰੇ ਪੰਜਾਬ ਨੂੰ ਦਿਖਾਊਂ ਵੀ ਭਗਤ ਸਿੰਘ, ਮਾਈ ਭਾਗੋ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਮਹਾਰਾਜਾ ਰਣਜੀਤ ਸਿੰਘ, ਜਲਿਆਂਵਾਲਾ ਬਾਗ, ਆ ਸਾਰਾ ਦਿਖਾਊਂ। ਕਰ ਲਓ ਮੇਰਾ ਕੀ ਕਰੋਗੇ?
ਇਹ ਅਸਲ 'ਚ ਨਾ ਬਿੱਦੂ ਪਹਿਲਾਂ ਕੋਈ ਬੋਲਦਾ ਹੀ ਨਹੀਂ ਸੀ, ਪੰਜਾਬ ਦੇ ਹੱਕਾਂ ਬਾਰੇ ਤਾਂ ਕੋਈ ਬੋਲਿਆ ਹੀ ਨਹੀਂ। ਐਂ ਕਹਿੰਦੇ ਅੱਛਾ ਜੀ, ਚੰਗਾ ਜੀ, ਮਤਰੇਈ ਮਾਂ ਵਾਲਾ ਸਲੂਕ ਹੈ ਜੀ, ਧੰਨਵਾਦ ਜੀ, ਚਲੋ ਜੀ। ਕਿਉਂ ਮਤਰੇਈ ਮਾਂ ਵਾਲਾ ਸਲੂਕ ਹੈ ਬਈ? ਦੇਸ਼ ਅਸੀਂ ਲੈ ਕੇ ਦਿੱਤਾ, ਕੁਰਬਾਨੀਆਂ ਅਸੀਂ ਦਿੱਤੀਆਂ, ਸਾਡੇ ਪੁਰਖਿਆਂ ਨੇ ਕੁਰਬਾਨੀਆਂ ਦਿੱਤੀਆਂ, ਅਸੀਂ ਦੇਸ਼ ਲੈ ਕੇ ਦਿੱਤਾ, ਦੇਸ਼ ਦੇ ਮਾਲਕ ਬਣ ਕੇ ਬੈਠ ਗਏ। ਛੱਬੀ ਜਨਵਰੀ 'ਚ ਸਾਡੀ ਝਾਕੀ ਨਹੀਂ ਹੋਊਗੀ, ਪੰਦਰਾਂ ਅਗਸਤ ਭਗਤ ਸਿੰਘ ਨਹੀਂ ਹੋਊਗਾ। ਕੌਣ ਨੇ ਇਹ? ਇਹ ਡਿਸਾਈਡ ਕਰਨ ਵਾਲੇ ਕਿ ਭਗਤ ਸਿੰਘ ਰਿਜੈਕਟਡ ਹੈ ਜਾਂ ਸਿਲੈਕਟਡ ਹੈ? ਇਹ ਕੌਣ ਨੇ? ਜਦੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ, ਦਸ ਲੱਖ ਬੰਦਾ ਮਰ ਗਿਆ। ਕੌਣ ਮਰਿਆ? ਸਾਡੇ ਨਾਨੇ ਨਾਨੀਆਂ, ਸਾਡੇ ਦਾਦੇ ਦਾਦੀਆਂ, ਸਾਡੇ ਪੜਦਾਦੇ। ਇਹਨਾਂ ਦਾ ਕੋਈ ਮਰਿਆ ਨਹੀਂ। ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਅਸੀਂ ਦੇਸ਼ ਵਾਸਤੇ ਖੜਾਂਗੇ, ਦੇਸ਼ ਸਾਡਾ। ਇਹਨਾਂ ਦਾ ਬਸ ਚੱਲੇ ਜਨਗਣ ਮਨ ਚੋਂ ਪੰਜਾਬ ਕੱਢ ਦੇਣੇ ਇਹ, ਵੀ ਜਨਗਣ ਮਨ ਚ ਵੀ ਪੰਜਾਬ ਹੈ, ਇਸਕੋ ਨਿਕਾਲ ਦੋ। ਹਾਂ ਵਾਲੇ ਹਾਂ ਕਹੋ, ਨਾ ਵਾਲੇ ਨਾ ਕਹੋ, ਚਲੋ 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 ਜੀ, ਬਿੱਲ ਪਾਸ। ਧੱਕਾ ਕਰਦੇ ਕਿਵੇਂ ਕਰਿਆ ਚੰਡੀਗੜ੍ਹ? ਦੇਖੋ ਵੋਟਾਂ ਗਿਣੀਆਂ ਚੰਡੀਗੜ੍ਹ। ਹਾਂ ਵੋਟਾਂ ਗਿਣੀਆਂ। ਉਹ ਕਿਸੇ ਸਿਆਣੇ ਨੇ ਕਿਹਾ ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ, ਫਿਰ ਇੱਕ ਦਿਨ ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਏਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ ਨਾ ਇਹਨਾਂ ਕੋਲੇ ਜ਼ਿਆਦੇ ਹੋ ਗਿਆ। ਹਾਂ ਹਾਂ ਆ ਹੈ ਚੱਲੂ। ਸੁਪਰੀਮ ਕੋਰਟ ਨੇ ਕੱਲ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ। ਤੁਸੀਂ ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ। ਕੋਈ ਗੱਲ ਹੈਗਾ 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 ਉਸੇ ਕਰਕੇ ਹੀ ਹੈ, ਕਿਤੇ ਨਾ ਕਿਤੇ ਰੱਬ ਹੈਗਾ। ਫਿਰ ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ। ਕੋਈ ਗੱਲ ਨਹੀਂ, ਸਾਹਮਣੇ ਆਊਗਾ ਸਾਰਾ ਕੁਝ। ਅਸੀਂ ਕਿਹੜਾ ਕੋਈ ਲੀਡਰ ਬਣਨਾ ਹੈ, ਮੁੱਖ ਮੰਤਰੀ, ਮੇਅਰ ਬਣਨਾ ਹੈ? ਅਸੀਂ ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੁਸੀਂ ਠੀਕ ਹੋ ਜਾਓ, ਤੁਸੀਂ ਠੀਕ ਨਹੀਂ ਹੋਏ, ਸਾਨੂੰ ਆਉਣਾ ਪੈ ਗਿਆ। ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ, ਕੁਰਸੀਆਂ ਤੇ ਬਹਿ ਗਏ। ਹੁਣ ਜਿਹੜਾ ਆਉਂਦਾ ਉਹ ਬਾਜਵਾ, ਉਹ ਪੁਰਾਣੇ ਅਮੀਰ ਨੇ, ਉਹ ਬੜੇ ਬੜੇ ਸਕੂਲਾਂ 'ਚ ਪੜ੍ਹਨ ਵਾਲੇ ਹਨਾ। ਆ ਨਵਜੋਤ ਸਿੱਧੂ ਉਹ ਵੱਡੇ ਸਕੂਲਾਂ 'ਚ ਪੜ੍ਹਿਆ ਹੋਇਆ, ਸੁਖਬੀਰ ਬਾਦਲ ਉਹ ਪਹਾੜਾਂ 'ਚ ਇੱਥੇ ਸਨਾਵਰ ਹੈ। ਤੜਕੇ ਉੱਠ ਕੇ ਭਗਵੰਤ ਮਾਨ ਨੂੰ ਗਾਲਾਂ, ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ, ਭਗਵੰਤ ਮਾਨ ਬਹੁਤ ਮਾੜਾ ਬੰਦਾ, ਬਹੁਤ ਮਾੜਾ ਬੰਦਾ, ਬਹੁਤ ਬਹੁਤ ਇਹਨੇ ਬਰਬਾਦ ਕਰਕੇ ਤਾਂ ਪੰਜਾਬ ਨੂੰ ਵਿਆਹ। ਅਸਲ 'ਚ ਕੋਈ ਪੰਗਾ ਨਹੀਂ ਹੈਗਾ। ਅਸੀਂ ਪਿੰਡਾਂ ਦੇ ਲਿਬੜੇ ਤਿਬੜੇ ਜਿਹੇ ਜਵਾਕ, ਮਾਲਵੇ ਦੇ ਮਿੱਟੀ 'ਚ ਲਿਬੜੇ ਤਿਬੜੇ ਜਿਹੇ ਜਵਾਕ, ਮੈਸਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਧਾਰੀਆਂ ਲਾਉਣ ਸਿੱਖੇ ਹੋਏ ਜਵਾਕ, ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ ਦਸਵੀਆਂ ਗਿਆਰਵੀਆਂ ਬਾਰ੍ਹਵੀਆਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ। ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹੇ ਆ ਗਏ ਯਾਰ ਸਾਡੇ ਮੂਹਰੇ। ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ, ਅਸੀਂ ਕਰੀਏ ਕੀ, ਤੁਸੀਂ ਸਾਨੂੰ ਇਹੋ ਜਿਹੇ ਰੱਖਿਆ ਹੋਇਆ। ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ, ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ, ਅਰਬੀ ਘੋੜੇ, ਡਰਬੀ ਘੋੜੇ, ਹਾਏ ਰੱਬਾ, ਅੰਗਰੇਜ਼ੀਆਂ ਵਾਲੇ। ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ, ਕ੍ਰਿਪਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜਿਹੇ ਰੰਗ ਦੀ, ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ, ਇੱਕ ਵਾਰੀ ਸਿਆਹੀ ਡੁੱਲ ਜੇ ਸਾਰੀ ਬੋਰੀ ਤੇ ਫੈਲ ਜਾਂਦੀ ਸੀ ਅੱਧੀ ਛੁੱਟੀ ਵੇਲੇ ਤੱਕ। ਅਸੀਂ ਤਾਂ ਉਹ ਹਾਂ, ਸਾਡਾ ਕਰ ਲੋ ਕੀ ਕਰਨਾ, ਇੱਕ ਵਾਰੀ ਬਹਿ ਗਏ ਹਲਦੇ ਹੁਲਦੇ ਨਹੀਂ ਅਸੀਂ ਹੈਗੇ ਹੁਣ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਤੁਸੀਂ ਪਿਆਰ ਦੇ ਰਹੇ ਹੋ, ਇਹੀ ਪਿਆਰ ਮੈਨੂੰ ਉਡਾਈ ਫਿਰਦਾ, ਇਹੀ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ। ਤੁਹਾਡਾ ਬਹੁਤ ਬਹੁਤ ਸਤਿਕਾਰ, ਧੰਨਵਾਦ ਕਿ ਤੁਸੀਂ ਇੰਨਾ ਮਾਣ ਸਨਮਾਨ ਦਿੱਤਾ। ਔਰ ਜੋ ਵੀ ਕੋਈ ਕਿਸੇ ਦਾ ਕੋਈ ਮੰਗ ਪੱਤਰ ਹੈ ਜਾਂ ਕੁਝ ਹੈਗਾ, ਕਿਰਪਾ ਕਰਕੇ ਡਿਪਟੀ ਕਮਿਸ਼ਨਰ ਇੱਥੇ ਨੇ, ਉਹਨਾਂ ਨੂੰ ਤੁਸੀਂ ਬਕਾਇਦਾ ਇੱਕ ਨੰਬਰ ਜ਼ਰੂਰ ਦੇ ਦਿਓ, ਫੋਨ ਨੰਬਰ।